ਪਿਆਰੇ ਦਰਸ਼ਕੋ, ਅੱਜ ਅਸੀਂ ਤੁਹਾਨੂੰ ਮੈਡਮ Jatinder Kaur ਜੀ ਨੂੰ ਮਿਲਾਉਣ ਜਾ ਰਹੇ ਹਾਂ, ਜੋ ਕਿ ਪੁਰਾਣੇ ਕਲਚਰ ਦੀਆਂ ਆਪਣੀਆਂ ਗਤੀਵਿਧੀਆਂ, ਨਵੇਂ ਜੰਮੇ ਬੱਚਿਆਂ ਦੀਆਂ, ਹੋਰ ਗੁੜ੍ਹਤੀ ਦਾ ਜਾਂ ਕੋਈ ਵੀ ਸਿਸਟਮ ਹੈ, ਉਹਨਾਂ ਬਾਰੇ ਇਹ ਜਾਣਕਾਰੀ ਦੇਣਗੇ। ਸਤਿ ਸ਼੍ਰੀ ਅਕਾਲ ਭੈਣ ਜੀ, Jatinder Kaur ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਜੀ ਆਇਆਂ ਨੂੰ ਜੀ। ਤੇ
ਪਿਆਰ Dil diyan gallan ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ
ਜੀ। ਇਹ ਆਪਣੀ ਭੈਣ ਜੀ, ਜਿਹੜੀ ਸਭ ਤੋਂ ਪਹਿਲਾਂ ਆਪਾਂ ਬੱਚੇ ਦੀ ਜਿਹੜੀ ਗੁੜ੍ਹਤੀ ਸੀ, ਗੁੜ੍ਹਤੀ ਦੀ ਰਸਮ ਦੇ ਬਾਰੇ ਤੁਸੀਂ ਜਾਣਕਾਰੀ ਦਿਓ ਸਾਡੇ ਬੱਚਿਆਂ ਨੂੰ।
ਹਾਂਜੀ, ਹਾਂਜੀ, ਗੁੜ੍ਹਤੀ ਐਂ ਹੁੰਦੀ ਹੈ ਵੀਰ ਜੀ, ਜਦੋਂ ਨਾ ਨਵਾਂ ਬੱਚਾ ਜਨਮ ਲੈਂਦਾ ਤੇ ਉਹਦਾ ਜਿਹੜਾ ਪਹਿਲਾ ਸਿਸਟਮ ਹੁੰਦਾ ਗਰਭ ਦੇ ਵਿੱਚ, ਮਾਂ ਦੇ ਪੇਟ ਦੇ ਵਿੱਚ, ਉਹ ਨਾੜੂਏ ਦੇ ਨਾਲ ਸੰਬੰਧਿਤ ਹੁੰਦਾ, ਕਿਉਂਕਿ ਜਿਹੜੀ ਬੱਚੇ ਦੀ ਖੁਰਾਕ ਹੈ ਨੌ ਮਹੀਨੇ, ਉਹ ਨਾੜੂਏ ਦੇ ਜ਼ਰੀਏ ਆਉਂਦੀ ਹੈ, ਮਿਲਦੀ ਹੈ ਬੱਚੇ ਨੂੰ।
ਹਾਂਜੀ, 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 ਬਿਲਕੁਲ ਬਿਲਕੁਲ ਜੀ। ਹਾਂਜੀ, ਠੀਕ ਠੀਕ ਹੈ ਜੀ। ਹਾਂਜੀ ਹਾਂਜੀ।
ਜਦੋਂ ਬੱਚਾ ਜਨਮ ਲੈ ਲੈਂਦਾ, ਕੋਈ ਦਾਈ, ਨਰਸ ਜਾਂ ਡਾਕਟਰ ਉਹ ਬੱਚੇ ਦਾ ਨਾੜੂਆ ਜਿਹੜਾ ਹੈਗਾ ਕੱਟ ਦਿੰਦਾ।
ਹਾਂਜੀ ਹਾਂਜੀ ਕੱਟ ਦਿੱਤਾ। ਹਾਂਜੀ।
ਉਹ ਤੋਂ ਬਾਅਦ 'ਚ ਜਿਹੜੀ ਬੱਚੇ ਦੀ ਖੁਰਾਕ ਹੈਗੀ ਹੈ, ਉਹ ਫਿਰ ਬੱਚੇ ਨੂੰ ਮੂੰਹ ਰਾਹੀਂ ਲੈਣੀ ਪੈਂਦੀ ਹੈ ਆਪਣੀ ਮਾਤਾ ਤੋਂ, ਮਾਂ ਤੋਂ।
ਹਾਂਜੀ, ਪਤਾ ਨਹੀਂ। ਹਾਂਜੀ, ਹਾਂਜੀ।
ਅਤੇ ਉਹ ਜਿਹੜੀ ਖੁਰਾਕ ਹੈਗੀ ਆ, ਉਦੋਂ ਫਿਰ ਬੱਚਾ ਜਦੋਂ ਬੱਚਾ ਜਨਮ ਲੈਂਦਾ ਅਤੇ ਫਿਰ ਉਹਨੂੰ ਪਤਾ ਨਹੀਂ ਹੁੰਦਾ ਚੁੰਘਣ ਦਾ ਵੀ ਮੈਂ ਚੁੰਘਣਾ ਕਿਵੇਂ ਹੈ।
ਹਾਂਜੀ, ਹਾਂਜੀ ਹਾਂਜੀ
ਅਤੇ ਉਦੋਂ ਫਿਰ ਜਿਹੜੀ ਗੁੜ੍ਹਤੀ ਦੀ ਰਸਮ ਸੀਗੀ ਉਹਦੇ ਕੀਤੀ ਜਾਂਦੀ ਸੀ।
ਹਾਂਜੀ, ਹਾਂਜੀ
ਅਤੇ ਇੱਕ ਬੱਤੀ ਹੁੰਦੀ ਹੈ ਜੀ ਰੂੰ ਦੀ, ਉਹਨੂੰ ਵੱਟ ਕੇ ਬੁੜੀਆਂ, ਪੁਰਾਣੀਆਂ ਬਜ਼ੁਰਗ ਸਾਡੀਆਂ ਮਾਵਾਂ, ਦਾਦੀਆਂ, ਮਾਸੀਆਂ, ਚਾਚੀਆਂ, ਤਾਈਆਂ, ਉਹ ਗੁੜ੍ਹਤੀ ਨੂੰ ਉਹ ਬੱਤੀ ਨੂੰ ਵੱਟ ਕੇ ਬੱਚੇ ਦੇ ਮੂੰਹ 'ਚ ਰੱਖ ਦਿੰਦੀਆਂ ਸੀ।
ਹਾਂਜੀ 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 ਹਾਂਜੀ, ਹਾਂਜੀ, ਹਾਂਜੀ ਹਾਂਜੀ, ਅੱਛਾ, ਹਾਂਜੀ ਹਾਂਜੀ
ਅਤੇ ਉਹਦੇ ਵਿੱਚ ਜਿਹੜਾ ਸ਼ਹਿਦ ਹੁੰਦਾ ਸੀਗਾ, ਸ਼ਹਿਦ ਦਾ ਮਾੜਾ ਜਿਹਾ ਤੁਪਕਾ ਲਾ ਦਿੰਦੇ ਸੀ, ਤਾਂ ਜੋ ਜਿਹੜੇ ਬੱਚਾ ਹੈਗਾ ਉਹਦੀਆਂ ਬਾਚੀਆਂ ਨਾ ਮਰ ਜਾਣ, ਵੀ ਉਹ ਉਹਨੂੰ ਚੁੰਘਣ ਦਾ ਵੱਲ ਆ ਜੇ।
ਹਾਂਜੀ, ਹਾਂਜੀ ਹਾਂਜੀ। ਅੱਛਾ ਅੱਛਾ ਜੀ। ਹਾਂਜੀ, ਬਾਚੀਆਂ ਮੀਨਜ਼ ਕੀ ਕਹਿੰਦੇ ਜੀ ਆਪਣਾ?
ਆਹ ਜਿਹੜੇ ਆਪਣੇ ਜਵਾੜੇ ਹੈਗੇ ਆ, ਜੋ ਅੰਦਰਲਾ ਸਿਸਟਮ ਹੈ ਸਾਡੇ ਮੂੰਹ ਪੋਲ ਦਾ, ਵੀ ਉਹ ਜਿਹੜਾ ਹੈਗਾ ਉਸਨੂੰ ਦਬਾਅ ਪਾਵੇ।
ਜਵਾੜੇ, ਹਾਂਜੀ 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 ਹਾਂ ਹਾਂ, ਅੱਛਾ ਜੀ, ਹਾਂਜੀ ਹਾਂਜੀ,
ਜਦੋਂ ਦਬਾਅ ਪਾਊਗਾ ਫਿਰ ਉਹਨੂੰ ਰਸ ਮਿਲੂਗਾ, ਫਿਰ ਉਹ ਚੁੰਘੂਗਾ ਉਹਨੂੰ ਸਿਪ ਸਿਪ ਕਰਕੇ, ਅਤੇ ਉਹਨੂੰ ਅੰਦਰ ਲੈ ਕੇ ਜਾਊਗਾ ਅਤੇ ਉਹਨੂੰ ਐਂ ਲੱਗੂਗਾ ਵੀ ਮੈਂ ਦੁੱਧ ਪੀ ਰਿਹਾ।
ਬਿਲਕੁਲ ਜੀ। ਹਾਂਜੀ, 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 ਠੀਕ ਠੀਕ ਜੀ।
ਇਸ ਤਰ੍ਹਾਂ ਦੀ ਜਿਹੜੀ ਇੱਕ ਮਨੋਵਿਗਿਆਨਕ ਜਿਹੜਾ ਹੈਗਾ ਇਹ ਤੱਥ ਵੀ ਹੈ, ਕਿਉਂਕਿ ਬੱਚੇ ਨੂੰ ਚੁੰਘਣ ਦਾ ਵੱਲ ਆ ਜਾਂਦਾ, ਚਾਹੇ ਉਹ ਬੱਤੀ ਦੇ ਜ਼ਰੀਏ ਚੁੰਘੇ, ਚਾਹੇ ਉਹ ਮਾਂ ਦੇ ਵੀ ਦੁੱਧੀਆਂ ਰਾਹੀਂ ਚੁੰਘੇ।
ਹਾਂਜੀ, ਹਾਂਜੀ, ਹਾਂਜੀ ਹਾਂਜੀ, ਹਾਂਜੀ, ਹਾਂਜੀ ਹਾਂਜੀ ਹਾਂਜੀ,
ਇਸ ਤਰ੍ਹਾਂ ਬੱਚੇ ਨੂੰ ਜਿਹੜਾ ਹੈਗਾ ਇੱਕ ਵੱਲ ਸਿਖਾਉਣ ਦੀ ਇੱਕ ਪ੍ਰਕਿਰਿਆ ਸੀਗੀ, ਜਿਹਨੂੰ ਅਸੀਂ ਗੁੜ੍ਹਤੀ ਦਾ ਨਾਮ ਦਿੰਦੇ ਹਾਂ।
ਹਾਂਜੀ, ਅੱਛਾ ਅੱਛਾ ਜੀ। ਤੇ ਉਸ ਤੋਂ ਬਾਅਦ ਇੱਕ ਬੱਚੇ ਦੇ ਆਪਾਂ ਕਮਰ ਤੇ ਬੰਨ੍ਹਦੇ ਤੜਾਗੀ ਕਹਿੰਦੇ ਹੁੰਦੇ ਜੀ, ਉਹ ਉਹਦਾ ਕੀ ਆਪਣਾ ਹੁੰਦਾ ਜੀ?
ਹਾਂਜੀ ਹਾਂਜੀ। ਉਹ ਤੜਾਗੀ ਦਾ ਮਤਲਬ ਇਹ ਹੁੰਦਾ ਜੀ, ਇੱਕ ਨਾ ਕੋਈ ਜਾਨਵਰ ਹੈਗਾ ਉੱਘ, ਕਿਉਂਕਿ ਬੱਚਾ ਜਦੋਂ ਜਨਮ ਲੈਂਦਾ ਉਹ ਨੰਗਾ ਹੁੰਦਾ।
ਅੱਛਾ, ਉੱਗ। ਹਾਂਜੀ, ਹਾਂਜੀ ਹਾਂਜੀ, ਹਾਂਜੀ,
ਉਹ ਇੱਕ ਇਹੋ ਜਿਹਾ ਜਾਨਵਰ ਹੈ ਜਿੱਥੇ ਵੀ ਉਹਨੂੰ ਕੋਈ ਨਗੇਜ ਦੀਂਦਾ, ਚਾਹੇ ਉਹ ਜਾਨਵਰ ਪਸ਼ੂ ਦਾ ਬੱਚਾ ਹੋਵੇ, ਚਾਹੇ ਉਹ ਬੰਦੇ ਦਾ ਬੱਚਾ ਹੋਵੇ, ਉਹਨੂੰ ਉਹਦੇ ਉੱਤੋਂ ਦੀ ਜੇ ਟੱਪ ਜੇ, ਉਹਦੀ ਡੈਥ ਹੋ ਜਾਂਦੀ।
ਹਾਂਜੀ, ਹਾਂ- ਹਾਂਜੀ। ਹਾਂਜੀ ਹਾਂਜੀ। ਹਾਂਜੀ। ਓਹ ਅੱਛਾ ਜੀ। ਬਹੁਤ
ਤਾਂ ਕਰਕੇ ਜਿਹੜੀ ਤੜਾਗੀ ਦੀ ਰਸਮ ਬੰਨੀ ਜਾਂਦੀ ਸੀ ਵੀ ਜੇ ਬੱਚਾ ਕਿਸੇ ਵੇਲੇ ਨੰਗਾ ਵੀ ਹੋਵੇ ਤਾਂ ਉਹਦਾ ਜਿਹੜਾ ਹੈਗਾ ਨਗੇਜ ਢਕਿਆ ਹੋਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ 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 ਹੈ ਜੀ।
ਤੜਾਗੀ ਦਾ ਮਤਲਬ ਇਹ ਹੁੰਦਾ ਸੀ।
ਹਾਂਜੀ।
ਬਾਕੀ ਜਿਹੜੀਆਂ ਆਮ ਬੁੜੀਆਂ ਹੈਗੀਆਂ, ਉਹ ਇਹ ਵੀ ਸੋਚ ਲੈਂਦੀਆਂ ਵੀ ਬੱਚਾ ਪਤਲਾ ਹੋ ਰਿਹਾ ਕਿ ਮੋਟਾ ਹੋ ਰਿਹਾ ਹੈ ਨਾ।
ਹਾਂਜੀ। ਹਾਂ, ਮੋਟਾ ਹੋ ਹਾਂ, ਹਾਂਜੀ ਹਾਂਜੀ। ਇਹ ਹਾਂਜੀ।
ਇਸ ਇਹ ਵੀ ਜਿਹੜੀ ਹੈਗੀ ਹੈ ਵੀ ਔਰਤਾਂ ਜਿਹੜੀਆਂ ਹੈਗੀਆਂ, ਉਹਨਾਂ ਦੇ ਜ਼ਿਹਨ 'ਚ ਹੁੰਦੀ ਹੈ ਵੀ ਮੇਰਾ ਜਿਹੜਾ ਬੱਚਾ ਹੈਗਾ ਉਹਦਾ ਪਾਲਣ ਪੋਸ਼ਣ ਸਹੀ ਤਰੀਕੇ ਨਾਲ ਹੋ ਰਿਹਾ ਕਿ ਕੋਈ ਮੈਂ ਹੋਰ ਇਹਨੂੰ ਹੋਰ ਖੁਰਾਕ ਦੇਵਾਂ, ਕਿਉਂਕਿ ਤੜਾਗੀ ਜਿਹੜੀ ਹੁੰਦੀ ਹੈ ਬੱਚਿਆਂ ਦੀ ਅਕਸਰ ਹਿਸਾਬ ਜਿਹੇ ਨਾਲ ਬੰਨੀ ਜਾਂਦੀ ਹੈ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ। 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 ਹਾਂ, ਕਮਰ ਤੇ ਬੰਨੀ।
ਜਦੋਂ ਬੱਚਾ ਵੱਡਾ ਹੁੰਦਾ ਹੈ, ਰਾਜੀ ਹੁੰਦਾ, ਉਹਦੀ ਤੜਾਗੀ ਭੀੜੀ ਹੋਣੀ ਸ਼ੁਰੂ ਹੋ ਜਾਂਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਤੜਾਗੀ ਜਿਹੜੀ ਹੈਗੀ ਆ ਇਸ ਤਰ੍ਹਾਂ ਦੀ, ਹਾਂ, ਇੱਕ ਤਰ੍ਹਾਂ ਦੀ ਉਹ ਜਣੀ ਦੀ ਸਾਨੂੰ ਸੰਕੇਤ ਦਿੰਦੀ ਹੈ, ਸਾਨੂੰ ਦੱਸਦੀ ਹੈ ਵੀ ਬੱਚਾ ਰਾਜੀ ਹੈ ਕਿ ਬੱਚਾ ਕਮਜ਼ੋਰ ਹੈ।
ਵੀ ਇੱਕ ਤਰ੍ਹਾਂ ਦੀ ਇੰਡੀਕੇਸ਼ਨ ਹੋ ਜਾਂਦੀ ਹੈ ਜੀ, ਹੈਂ ਹਾਂ। ਹਾਂਜੀ ਹਾਂਜੀ। ਗਰੋਥ 'ਚ ਹੈਗਾ। ਹਾਂਜੀ ਹਾਂਜੀ।
ਇਸ ਤਰ੍ਹਾਂ ਜਿਹੜਾ ਹੈਗਾ ਤੜਾਗੀ ਦੀ ਰਸਮ ਉਹ ਬੰਨੀ ਜਾਂਦੀ ਸੀ। ਬਾਕੀ ਜਿਹੜੀ ਕਾਲੇ ਧਾਗੇ ਨਾਲ ਵੀ ਇੱਕ ਉਹ ਨਜ਼ਰ ਵੀ ਉਤਾਰੀ ਜਾਂਦੀ ਸੀ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਕਾਲੇ ਧਾਗੇ ਦੇ ਪਹਿਲਾਂ ਤਾਂ ਇਕੱਲਾ ਕਾਲਾ ਧਾਗਾ ਬੰਨ੍ਹਦੇ ਸੀ, ਹੁਣ ਕੀ ਅਸੀਂ ਜਣੀ ਦੀ ਇਹਨੂੰ ਸ਼ੌਂਕੀਆ ਤੌਰ 'ਤੇ ਉਹਦੇ ਵਿੱਚ ਮੋਤੀ ਪਾਉਣੇ ਸ਼ੁਰੂ ਕਰਤੇ।
ਹਾਂਜੀ। ਹਾਂਜੀ। ਹਾਂ ਹਾਂਜੀ ਹਾਂਜੀ ਹਾਂਜੀ।
ਹਾਲਾਂਕਿ ਜਿਹੜੇ ਮੋਤੀ ਪਾਉਣੇ ਆ, ਉਹ ਬੱਚੇ ਦੇ ਇੱਥੇ ਸੂਖਮ ਸਕਿਨ ਹੁੰਦੀ ਚੁੱਭਦੇ ਆ, ਅਤੇ ਪਰ ਫਿਰ ਵੀ ਅਸੀਂ ਚਾਂਦੀ ਦੇ ਘੁੰਗਰੂ ਜਿਹੇ ਬਣਾ ਕੇ ਮੋਤੀ ਵੱਡੇ ਵੱਡੇ ਬਣਾਉਣੇ ਆ, ਉਹ ਪਾਉਣੇ ਆ।
ਹਾਂਜੀ। ਚੁੱਭਦੇ ਰਹੇ। ਹਾਂ ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ।
ਪਰ ਉਹ ਸਿਸਟਮ ਜਿਹੜਾ ਹੈਗਾ ਉਹ ਅਸੀਂ ਸ਼ੌਂਕੀਆ ਤੌਰ 'ਤੇ ਤਾਂ ਜ਼ਰੂਰ ਉਹਨੂੰ ਅਡੋਪਟ ਕਰਦੇ ਜਾਂਦੇ ਹਾਂ, ਪਰ ਸਿਹਤ ਲਈ, ਬੱਚੇ ਵਾਸਤੇ, ਉਹਦੀ ਸਕਿਨ ਲਈ ਇਹ ਚੀਜ਼ ਵਧੀਆ ਨਹੀਂ ਹੁੰਦੀ।
ਹਾਂਜੀ ਹਾਂਜੀ। ਵਧੀਆ, ਠੀਕ ਠੀਕ ਜੀ।
ਹਾਂਜੀ।
ਅਤੇ ਹੋਰ ਕਿਹੜੀਆਂ ਕਿਹੜੀਆਂ ਇਹਦੇ ਵਿੱਚ ਆਪਣੇ ਰੀਤੀ ਰਿਵਾਜ ਹੈ ਜੀ, ਜਿਹੜੇ ਆਪਣੇ ਬੱਚਿਆਂ ਦੇ ਤੜਾਗੀ ਹੋ ਗਈ, ਇਹ ਹੋ ਗਿਆ ਜੀ, ਲੋਅ ਪਾਉਂਦੇ ਸੀ ਜਿਵੇਂ ਆਪਣੇ ਬੱਚਿਆਂ ਦੇ।
ਹਾਂ, ਬੱਚਿਆਂ ਦੇ ਅੱਗੇ ਨਾ ਜਦੋਂ ਬੱਚਾ ਜਨਮ ਲੈਂਦਾ ਸੀਗਾ, ਕਹਿ ਦਿੰਦੇ ਸੀ ਬੁੜੀਆਂ ਨਾ ਉਹ ਚੱਪਣ 'ਤੇ ਘਸਾ ਕੇ ਉਹ ਕਾਲਸ ਜੀ ਦਾ ਜਿਹੜਾ ਸੀ ਟੁਕੜਾ ਜਿਹਾ ਹੁੰਦਾ ਸੀ, ਅਤੇ ਉਹਨੂੰ ਨਾ ਲੋ ਬਣਾ ਕੇ ਅਤੇ ਅੱਖ ਦੇ ਵਿੱਚ ਮੋਟੀ ਸਲਾਈ ਨਾਲ ਪਾਉਂਦੀਆਂ ਸੀ ਵੀ ਤਾਂ ਜੋ ਬੱਚੇ ਦੀ ਅੱਖ ਮੋਟੀ ਹੋਵੇ।
ਹਾਂ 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 ਹੂੰ, ਹਾਂਜੀ। ਹਾਂ ਹਾਂ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹ ਟਿੱਕਾ ਜਿਹਾ ਵੀ ਲਾ ਦਿੰਦੀ ਕੰਨ ਤੇ ਕਿਹੜੀ।
ਅਤੇ ਉਹ ਟਿੱਕਾ ਕੰਨ ਦੇ ਪਿੱਛੇ ਇਉਂ ਲਾਇਆ ਜਾਂਦਾ ਸੀ ਵੀ ਇਹਨੂੰ ਨਜ਼ਰ ਨਾ ਲੱਗੇ।
ਹਾਂ ਹਾਂ। ਹਾਂਜੀ। ਨਹੀਂ।
ਵੀ ਮਾਵਾਂ ਜਿਹੜੀਆਂ ਹੈਗੀਆਂ ਅਕਸਰ ਹੀ ਆਪਣੀ ਅੱਖ ਦੇ ਵਿੱਚੋਂ ਕੱਜਲ ਲਾਹ ਕੇ ਅਤੇ ਕੰਨ ਦੀ ਪੇਪੜੀ ਦੇ ਪਿੱਛੇ ਲਾ ਦਿੰਦੀਆਂ ਵੀ ਮੇਰੇ ਬੱਚੇ ਨੂੰ ਕਿਸੇ ਦੀ ਨਜ਼ਰ ਨਾ ਲੱਗ ਜਾਏ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ। ਨਜ਼ਰ ਨਾ ਲੱਗੇ ਜੀ।
ਇਸ ਤਰ੍ਹਾਂ ਦੇ ਜਿਹੜੇ ਰਸਮ ਰਿਵਾਜ ਸੀਗੇ ਸਾਡੇ ਪੰਜਾਬੀ ਸੱਭਿਆਚਾਰ ਦੇ ਵਿੱਚ, ਸਾਡੇ ਆਮ ਹੀ ਸਾਨੂੰ ਵੇਖਣ ਨੂੰ ਮਿਲਦੇ ਆ ਅਤੇ ਅਸੀਂ ਦੇਖਦੇ ਵੀ ਆਏ ਹਾਂ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਅਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਦਿਨ।
ਤੇ ਭੈਣ ਜੀ, ਜਿਹੜਾ ਆਪਾਂ ਵੀ ਜਦੋਂ ਬੱਚਾ ਪੈਦਾ ਹੁੰਦਾ ਉਦੋਂ ਪੰਜ ਸੱਤ ਦਿਨਾਂ ਬਾਅਦ ਉਹ ਕਹਿੰਦੇ ਹੁੰਦੇ ਸੀ ਬਾਹਰ ਵਧਾਉਣਾ ਹੁੰਦਾ, ਉਹਦਾ ਕੀ ਸਿਸਟਮ ਹੁੰਦਾ ਜੀ?
ਹਾਂ ਹਾਂ, ਉਹ ਬਾਹਰ ਵਧਾਉਣ ਦੀ ਰਸਮ ਇਹ ਹੁੰਦੀ ਹੈ ਜੀ ਵੀ ਕੋਈ ਤਾਂ ਸੱਤਾਂ ਦਿਨਾਂ ਤੋਂ ਵਧਾਉਂਦਾ, ਕੋਈ ਗਿਆਰਾਂ ਦਿਨਾਂ ਤੋਂ ਵਧਾਉਂਦਾ, ਵੀ ਇੰਨੇ ਕੁ ਦਿਨ ਹੀ ਹੁੰਦੇ ਆ ਤਾਂ ਜੋ ਜਿਹੜੀ ਜੱਚਾ ਬੱਚਾ ਉਹਨੂੰ ਸਹੀ ਟਾਈਮ 'ਤੇ ਸਹੀ ਤਰੀਕੇ ਨਾਲ ਵੀ ਜਿੱਥੇ ਉਹ ਮਾਤਾ ਮਾਂ ਬੈਠੀ ਹੁੰਦੀ ਜੱਚਾ ਬੱਚਾ, ਉਹਨੂੰ ਹਵਾ ਬਾਹਰ ਦੀ ਲੱਗੇ, ਕਿਉਂਕਿ ਅੰਦਰ ਵੀ ਜਿਹੜਾ ਹੈਗਾ ਆਕਸੀਜਨ ਦੀ ਕਮੀ ਆ ਜਾਂਦੀ ਹੈ।
ਹਾਂਜੀ। ਹਾਂਜੀ ਹਾਂਜੀ। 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 ਬਸ ਠੀਕ ਹੈ ਜੀ। ਹਾਂਜੀ।
ਜਦੋਂ ਯਕਦਮ ਇੱਕੇ ਥਾਂ ਤੇ ਬੰਦਾ ਬੈਠਾ ਹੈ ਨਾ, ਜਿੱਦਾਂ ਦਾ ਉਹਦਾ ਉਹ ਬੱਚੇ ਦਾ ਜਨਮ ਹੋਇਆ ਤੇ ਉਸ ਦੀ ਥਾਂ ਬਦਲੀ ਵਾਸਤੇ ਅਸੀਂ ਉਹਨੂੰ ਬਾਹਰ ਵਧਾਉਣਾ ਕਹਿੰਦੇ ਆ, ਤੇ ਨਾਲ ਸਾਡੇ ਰਸਮ ਰਿਵਾਜ ਜੁੜ ਗਏ ਵੀ ਭਾਈ ਗਿਆਰਾਂ ਤੋਂ ਵਧਾਉਣਾ ਕਿ ਤੇਰਾਂ ਤੋਂ ਵਧਾਉਣਾ ਕਿ ਸੱਤਾਂ ਦਿਨਾਂ ਤੋਂ ਵਧਾਉਣਾ।
ਹਾਂਜੀ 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 ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ
ਫਿਰ ਉਹ ਜੱਚਾਂ ਬੱਚਿਆਂ ਨੂੰ ਬਾਹਰ ਲਿਆਂਦਾ ਜਾਂਦਾ।
ਹਾਂਜੀ
ਕਹਿੰਦੇ ਨਾ ਵੀ ਜਿਹੜਾ ਜਾਂ ਤਾਂ ਭਰਾ ਹੁੰਦਾ ਜਾਂ ਬਾਪ ਹੁੰਦਾ ਘਰ ਦੇ ਵਿੱਚ, ਵੀ ਇੱਕ ਮੇਲ ਜਿਹੜਾ ਪਰਸਨ ਹੁੰਦਾ ਉਹਦੇ ਰਾਹੀਂ ਉਹ ਜੱਚਾ ਬੱਚਾ ਨੂੰ, ਉਹ ਜਿਹੜਾ <clears throat> ਜੱਚਾ ਹੁੰਦੀ ਹੈ ਉਹਦੇ ਬੇਬੀ ਨੂੰ, ਬੱਚੇ ਨੂੰ ਗੋਦੀ 'ਚ ਲੈ ਕੇ ਫਿਰ ਉਹ ਲੜ ਫੜਾ ਕੇ ਨਾ ਪੱਗ ਦਾ ਜਾਂ ਕੋਈ ਕਿਸੇ ਸਾਫੇ ਦਾ, ਫਿਰ ਉਹਨੂੰ ਬਾਹਰ ਲੈ ਕੇ ਆਉਂਦੇ ਵੀ ਤਾਂ ਜੋ ਸੁੱਖ ਸ਼ਾਂਤੀ ਦੇ ਨਾਲ ਜੱਚਾ ਬੱਚਾ ਜਿਹੜਾ ਹੈਗਾ ਉਹਦੀ ਸਿਹਤ ਕਾਇਮ ਰਵੇ, ਉਹ ਠੀਕ ਠਾਕ ਰਹਿਣ।
ਹਾਂਜੀ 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 ਬਾਹਰ। ਅੱਛਾ ਅੱਛਾ ਜੀ। ਹਾਂਜੀ ਹਾਂਜੀ
ਇਸ ਤਰ੍ਹਾਂ ਸਾਡੇ ਰਸਮ ਰਿਵਾਜ ਜਿਹੜੇ ਹੈਗੇ ਆ ਉਹ ਪੀੜ੍ਹੀ ਦਰ ਪੀੜ੍ਹੀ ਚੱਲੀ ਆਉਂਦੇ।
ਹਾਂਜੀ। ਹਾਂ, ਇੱਕ ਹੋਰ ਵੀ ਆ ਜੀ ਆਪਣਾ ਨਾ, ਮੈਂ ਵੀ ਛੋਟਾ ਹੁੰਦਾ ਦੇਖਦਾ ਸੀ, ਇੱਕ ਤਾਂ ਨਿੰਮ ਬੰਨ੍ਹਦੇ ਆਪਾਂ ਗੇਟ ਤੇ, ਇੱਕ ਜੋ ਬੱਚਾ ਜਿਹਦੇ ਕੋਲ ਪੈਦਾ ਹੁੰਦਾ ਸੀ ਲੇਡੀਜ਼ ਦੇ ਉਹਦੇ ਮੰਜੇ ਤੇ ਫਿਰ ਪਾਸੇ ਰੱਖਣ ਦੇ ਨਾਲ ਬੰਨ੍ਹਦੇ, ਉਹਦਾ ਕੀ ਸਿਸਟਮ ਸੀ?
ਹਾਂਜੀ। ਉਹ ਨਿੰਮ ਬੰਨ੍ਹਣ ਦਾ ਮਤਲਬ ਹੈ ਤਾਂ ਇਹ ਵੀ ਮਨੋਵਿਗਿਆਨਕ ਕਾਰਨ ਵੀ ਹੈ ਅਤੇ ਸਾਇੰਟੀਫਿਕ ਕਾਰਨ ਵੀ ਹੈ, ਕਿਉਂਕਿ ਜਿਹੜੀ ਨਿੰਮ ਉਹ ਐਂਟੀਬਾਇਓਟਿਕ ਹੈ।
ਹਾਂਜੀ ਹਾਂਜੀ। ਅ- ਅੱਛਾ ਜੀ।
ਜੱਚਾਂ ਬੱਚਿਆਂ ਦੇ ਜਿਹੜਾ ਹੈਗਾ ਬਾਹਰ 'ਚ ਜਦੋਂ ਨਿੰਮ ਬੰਨ੍ਹਦੇ ਸੀ, ਇੱਕ ਤਾਂ ਲੋਕਾਂ ਨੂੰ ਇੱਕ ਉਸ ਸਮੇਂ ਸੂਚਨਾ ਦਿੱਤੀ ਜਾਂਦੀ ਸੀ ਵੀ ਇਸ ਘਰੇ ਭਾਈ ਬੱਚਾ ਨਵਾਂ ਜਨਮ ਲਿਆ, ਕੋਈ ਗਾਂਹੋਂ ਬਗਾਹੋਂ ਆਉਂਦਾ ਵੀ ਯਕਦਮ ਨਾ ਘਰੇ ਜਾਵੇ, ਹੈ ਨਾ, ਕੋਈ ਆਪਦੀ ਹਾਂ ਆਪਦੀ ਸਫਾਈ ਕਰਕੇ, ਆਪਦਾ ਜਿਹੜਾ ਤਨ ਦੀ ਸਫਾਈ ਕਰਕੇ ਆਵੇ, ਹੈ ਨਾ, ਜਾਂ ਉੱਚੀ ਆਵਾਜ਼ ਨਾ ਮਾਰੇ, ਜਾਂ ਕੋਈ ਅੱਗੇ ਕਹਿ ਦਿੰਦੇ ਸੀ ਬੋਲ ਨਾ ਪੈ ਜੇ, ਹੈ ਨਾ।
ਹਾਂਜੀ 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 ਹਾਂ ਹਾਂਜੀ ਹਾਂ ਹਾਂਜੀ ਹਾਂਜੀ। ਵੀ ਜਾਂ ਉੱਚੀ ਆਵਾਜ਼ ਬੂਜ ਨਾ ਮਾਰੋ ਕੋਈ। ਹਾਂ ਹਾਂਜੀ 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 ਹਾਂ ਹਾਂ- ਹਾਂਜੀ ਹਾਂਜੀ ਹਾਂ ਹਾਂਜੀ
ਇਹ ਸਾਰੀਆਂ ਰਸਮ ਰਿਵਾਜਾਂ ਇਸੇ ਕਰਕੇ ਸਿਆਣੇ ਬਜ਼ੁਰਗ ਬਣਾਉਂਦੇ ਸੀ ਵੀ ਕਈ ਵਾਰੀ ਆਪਾਂ ਉਹ ਸਹਿ ਸੁਭਾਅ ਹੀ ਆ ਕੇ ਬਾਹਰ ਖੜਕਾਉਣੇ ਆ, ਹੈ ਨਾ, ਕੋਈ ਬੱਚਾ ਢਿੱਲਾ ਮੱਸਾ ਹੁੰਦਾ, ਕੋਈ ਇਸ ਤਰ੍ਹਾਂ ਦੀ ਨਾ ਕੋਈ ਹੋਵੇ, ਵੀ ਤਾਂ ਜੋ ਉਹਨੂੰ ਪਤਾ ਲੱਗ ਜੇ ਵੀ ਮੈਂ ਹੌਲੀ ਬੋਲਣਾ, ਹੌਲੀ ਜਾਣਾ।
ਹਾਂਜੀ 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 ਹਾਂ ਹਾਂਜੀ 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 ਹਾਂਜੀ
ਅਤੇ ਉਹ ਜਿਹੜਾ ਪ੍ਰਵੇਸ਼ ਕਰਦਾ ਸੀਗਾ ਜਦੋਂ ਗੇਟ ਵਿੱਚ ਦੀ, ਉਹਦੀਆਂ ਤਿਆ ਤੇਰਾਂ ਟਾਹਣੀਆਂ ਬੰਨ੍ਹਦੇ ਸੀ, ਕੋਈ ਨੌ ਬੰਨ੍ਹਦੇ ਸੀ ਆਪਣੇ ਦਰਵਾਜ਼ੇ ਦੇ ਅਨੁਕੂਲ ਵੀ ਦਰਵਾਜ਼ਾ ਕਿੱਡਾ ਕੁ ਵੱਡਾ, ਉਹਦੇ ਵਿੱਚ ਹੋਰ ਵੀ ਆਪਾਂ ਸੋਹਣਾ ਲੱਗਣ ਵਾਸਤੇ ਬੁੜੀਆਂ ਰੁਮਾਲਾਂ ਬੰਨ੍ਹ ਦਿੰਦੀਆਂ, ਸੁਣਸਣੇ ਜਿਹੇ ਬੰਨ੍ਹ ਦਿੰਦੀਆਂ, ਗੁਬਾਰੇ ਬੰਨ੍ਹ ਦਿੰਦੀਆਂ।
ਹਾਂਜੀ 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 ਹਾਂ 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 ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ। ਹਾਂ, ਗੋਰੇ ਲਾ ਕੇ ਜੀ। ਹਾਂ ਹਾਂਜੀ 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 ਹਾਂਜੀ।
ਉਹ ਤਾਂ ਇੱਕ ਜਣੇ ਦੀ ਸਾਡੀ ਵਾਧੂ ਪ੍ਰਕਿਰਿਆ ਹੈ, ਪਰ ਜਿਹੜਾ ਨਿੰਮ ਬੰਨ੍ਹਣਾ ਉਹ ਇੱਕ ਸਾਇੰਟੀਫਿਕ ਸੋਚ ਹੈ ਕਿ ਉਹ ਜਦੋਂ ਬ ਕੋਈ ਬੰਦਾ ਆਉਂਦਾ ਬਾਹਰੋਂ, ਉਹਦੇ ਨਾਲ ਜਿਹੜੇ ਜਰਮ ਹੈਗੇ ਆ, ਕੋਈ ਜਰਾਸੀਮ ਆਉਂਦੇ ਆ, ਹੈ ਨਾ, ਕੋਈ ਉਹ ਗੰਦੇ ਥਾਵਾਂ ਤੋਂ ਆਉਂਦਾ ਚੱਲ ਕੇ, ਅਤੇ ਉਹ ਬੱਚੇ ਤੱਕ ਨਾ ਅੱਪੜਨ।
ਬਹੁਤ ਹਾਂਜੀ ਹਾਂਜੀ ਹੂੰ ਬਸ। ਹੂੰ ਹਾਂਜੀ ਹਾਂ ਹਾਂਜੀ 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 ਹਾਂਜੀ
ਅਤੇ ਜਿਹੜਾ ਨਿੰਮ ਆਪਾਂ ਜਿਹੜੀ ਹੈਗਾ ਟਾਹਣੀਆਂ ਮੰਜੇ ਨਾਲ ਵੀ ਬੰਨ੍ਹਦੇ ਆ, ਉਹਦਾ ਵੀ ਬੇਸ ਕਾਰਨ ਇਹੀ ਹੁੰਦਾ ਵੀ ਕੋਈ ਮੰਜੇ 'ਤੇ ਆ ਕੇ ਨਾ ਬੈਠੇ, ਜੇ ਬੈਠੇ ਤਾਂ ਉਹਦਾ ਜਿਹੜਾ ਵਾਇਰਸ ਹੈ ਉਹ ਬੱਚੇ ਤੱਕ ਜਾਂ ਉਹਦੀ ਮਾਂ ਤੱਕ ਨਾ ਪਹੁੰਚੇ, ਉਸ ਨੂੰ ਰੋਕਣ ਦੇ ਲਈ ਇਹ ਉਪਰਾਲੇ ਕੀਤੇ ਜਾਂਦੇ ਸੀ।
ਹਾਂਜੀ। ਵੀ ਅੱਛਾ ਜੀ। ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ। ਇੱਕ ਹੋਰ ਵੀ ਸਿਆਣੀਆਂ ਬੁੜੀਆਂ ਰੌਲਾ ਪਵਾਉਂਦੀਆਂ ਜੀ, ਆਪਣੇ ਦਾਦੀਆਂ ਨਾਨੀਆਂ, ਵੀ ਇਕੱਲੀ ਜੁੱਤੀ ਪਾਉਣੀ ਆ ਭਾਈ ਜਦੋਂ ਤੂੰ ਥੱਲੇ ਉਤਰੇਂਗੀ, ਕੋਈ ਚੱਪਲ ਨਹੀਂ ਪਾਉਣੀ ਜਾਂ ਕੋਈ ਬੂਟ ਨਹੀਂ ਪਾਉਣੇ, ਉਹ ਉਹਨਾਂ ਦਾ ਕੀ ਮਕਸਦ ਹੁੰਦਾ ਸੀ ਜੋ ਜਿਹੜੀ ਜਾਪੇ ਵਾਲੀ ਬੁੜੀ ਹੁੰਦੀ ਸੀ?
ਹਾਂਜੀ। ਹਾਂ ਹਾਂ ਹਾਂ। ਜੁੱਤੀ ਦਾ ਮਤਲਬ ਜੁੱਤੀ ਦਾ ਮਤਲਬ ਤਾਂ ਇਹੀ ਹੁੰਦਾ ਸੀ ਵੀ ਚੱਪਲ ਦੇ ਵਿੱਚ ਕੋਈ, ਕਿਉਂਕਿ ਉਦੋਂ ਕੱਚੇ ਥਾਂ ਹੁੰਦੇ ਸੀ, ਲਿਪਾ ਪੋਚੀ ਕਈ ਵਾਰੀ ਨਹੀਂ ਹੁੰਦੀ ਸੀ, ਕੋਈ ਸੱਪ ਸਪੂਲੀ ਦੀ ਰੁੱਤ ਹੋਵੇ, ਕੋਈ ਕਰਲੀ ਕੱਪਾ, ਕੋਈ ਉਸ ਵੀ ਜੱਚਾਂ ਬੱਚਿਆਂ ਦੇ ਪੈਰ ਨੂੰ ਡੱਸ ਨਾ ਜਾਵੇ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ। ਹਾਂ ਹਾਂਜੀ। ਹਾਂ।
ਜਿਹੜੀ ਜੁੱਤੀ ਬੰਦ ਪਵਾਈ ਜਾਂਦੀ ਸੀ, ਉਹ ਇਸ ਕਰਕੇ ਸੀ ਵੀ ਉਹਦੀ ਸੇਫਟੀ ਲਈ, ਹਾਂ, ਵੀ ਇੱਕ ਸਲਿੱਪ ਨਾ ਹੋਵੇ, ਇੱਕ ਸੇਫਟੀ ਵਾਸਤੇ ਵੀ ਜਿਹੜਾ ਹੈਗਾ ਵੀ ਜੱਚਾਂ ਬੱਚਿਆਂ ਦੇ ਪੈਰ 'ਤੇ ਕੋਈ ਕੱਟ ਵਗੈਰਾ ਨਾ ਲੱਗੇ ਕੋਈ ਜ਼ਹਿਰੀਲੇ ਜਾਨਵਰ ਦਾ, ਜਾਂ ਕੋਈ ਚੱਪਲ ਦੇ ਵਿੱਚ ਕੋਈ ਮੇਖ, ਕੋਈ ਇਸ ਤਰ੍ਹਾਂ ਦੀ ਕੋਈ ਤਿੱਖੀ ਚੀਜ਼, ਨੋਕਦਾਰ ਚੀਜ਼ ਨਾ ਚੁੱਭ ਜੇ, ਇਹ ਮਤਲਬ ਹੁੰਦਾ ਸੀ।
ਹਾਂਜੀ। ਸੇਫਟੀ, ਸਲਿੱਪ ਵਗੈਰਾ ਨਾ ਹੋਵੇ, ਕੋਈ ਲੈਟਰ ਬਾਥਰੂਮ ਜਾਣਾ ਬੰਦੇ ਨੇ। ਹਾਂ ਹਾਂ, ਹਾਂਜੀ। ਹੂੰ, ਹਾਂਜੀ ਹਾਂਜੀ। ਤੇ ਜਦੋਂ ਹਾਂਜੀ। ਹਾਂਜੀ ਹਾਂਜੀ।
ਕਿਉਂਕਿ ਉਦੋਂ ਨਾ ਪੁਰਾਣੇ ਸਮਿਆਂ ਦੇ ਵਿੱਚ ਧੌੜੀ ਦੀਆਂ ਜੁੱਤੀਆਂ ਹੁੰਦੀਆਂ ਸੀ, ਬੜੀ ਮੋਟੀ ਪਰਤ ਵਾਲੀਆਂ ਹੁੰਦੀਆਂ ਸੀ, ਉਹਦੇ ਵਿੱਚ ਕੋਈ ਚੀਜ਼ ਐਂਟਰ ਨਹੀਂ ਸੀ ਕਰਦੀ।
ਹਾਂ ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਸੇ ਕਰਕੇ ਜਿਹੜੀ ਹੈਗੀ ਆ ਉਹ ਜਦੋਂ ਆਪਾਂ ਬਾਹਰ ਵਧਾਉਣ ਦੀ ਗੱਲ ਕੀਤੀ ਹੈ ਨਾ, ਉਦੋਂ ਜੁੱਤੀ ਉਦੋਂ ਵੀ ਪਵਾਈ ਜਾਂਦੀ ਸੀ, ਜੈਂਟਸ ਜੁੱਤੀ ਪਵਾਈ ਜਾਂਦੀ ਸੀ, ਚੱਪਲ ਨਹੀਂ ਪਵਾਈ ਜਾਂਦੀ ਸੀ, ਜੈਂਟਸ ਜੁੱਤੀ ਪਵਾ ਕੇ ਬਾਹਰ ਵ- ਵਧਾਇਆ ਜਾਂਦਾ ਸੀ।
ਹਾਂਜੀ। ਹਾਂ ਹਾਂਜੀ ਹਾਂਜੀ। ਅੱਛਾ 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 ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ।